ਮੁੱਖ ਮੰਤਰੀ ਸਾਹਿਬ, ਮੈਂ ਪਲੀਜ਼ ਇੱਕ ਗੱਲ ਕਰਨਾ ਚਾਹਨਾ ਜੀ। ਮੈਂ ਪਠਾਨਕੋਟ ਔਰ ਸੁਜਾਨਪੁਰ 3.5 ਲੱਖ ਵੋਟ ਚੋਂ ਕੱਲਾ ਜ਼ਿਲ੍ਹਾ ਪਰਿਸ਼ਦ ਮੈਂਬਰ ਜਿੱਤ ਕੇ ਆਇਆ ਜੀ, ਔਰ ਮੈਨੂੰ ਹਰਾਉਣ ਲਈ ਅਸ਼ਨੀ ਸ਼ਰਮਾ, ਬੀਜੇਪੀ ਸਟੇਟ ਦਾ ਪ੍ਰੈਜ਼ੀਡੈਂਟ ਮੌਜੂਦਾ, ਉੱਥੇ ਆਇਆ ਜੀ ਰਾਤ 8:30 ਵਜੇ, ਔਰ 13.5 ਘੰਟੇ ਕਾਊਂਟਿੰਗ ਹੋਈ, 180 ਵੋਟਾਂ ਨਾਲ ਮੈਂ ਜਿੱਤ ਕੇ ਆਇਆ। ਮੈਂ ਉਹ ਵੀਡੀਓ ਲਾਲਚੰਦ ਕਟਾਰੂ ਚੱਕ ਜੀ ਦੇ ਮੋਬਾਈਲ ਤੇ ਭੇਜੀ ਹੈ, ਜੋ ਉੱਥੇ ਗਲਤ ਗੱਲਾਂ ਔਰ ਜੋ ਧੱਕੇਸ਼ਾਹੀ ਦਾ ਇਲਜ਼ਾਮ ਸਾਡੇ ਤੇ ਲਾਏ ਬੀਜੇਪੀ ਪ੍ਰੈਜ਼ੀਡੈਂਟ ਅਸ਼ਨੀ ਸ਼ਰਮਾ ਨੇ। ਅਸੀਂ ਬਿਲਕੁਲ ਇੱਕ ਇੱਕ ਵੋਟ ਮਿਹਨਤ ਨਾਲ ਜਿੱਤੀ, ਤੁਹਾਡੇ ਕੰਮਾਂ ਤੇ ਜਿੱਤੀ, ਔਰ 3.5 ਲੱਖ ਵੋਟ ਚੋਂ ਮੈਂ ਇਕੱਲਾ ਜਿੱਤ ਕੇ ਆਇਆ ਜੀ। ਸਾਹਿਬ ਸਿੰਘ ਸਾਬਾ, ਜ਼ਿਲ੍ਹਾ ਪਠਾਨਕੋਟ।
ਬਹੁਤ ਮੁਬਾਰਕ, ਬਹੁਤ ਬਹੁਤ ਵਧਾਈ। ਬਈ ਉਧਰ ਦੇ ਦਿਓ, ਉੱਪਰ ਮਾਰ ਭਗਾ ਕੇ।
ਸੀਐਮ ਸਾਹਿਬ ਜੀ, ਮੈਂ ਬੇਨਤੀ ਕਰਨੀ ਚਾਹੁੰਦਾ ਜੀ, ਮੈਂ ਸੁਖਪਾਲ ਸਿੰਘ ਖਹਿਰਾ ਜੀ ਨੇ ਇਲੈਕਸ਼ਨ ਬਿਲਕੁਲ ਐਮਐਲਏ ਵਾਂਗੂ ਲੜੀ ਔਰ ਮੈਂ 1825 ਵੋਟ ਤੇ ਜਿੱਤਿਆ ਔਰ ਦੋ ਵਾਰੀ ਗਿਣਤੀ ਉਹਨਾਂ ਨੇ ਦੁਬਾਰਾ ਕਰਾਈ ਆ।
ਜੀ। ਦੋ ਵਾਰੀ ਉਹਨੇ ਗਿਣਤੀ ਦੁਬਾਰਾ ਕਰਾਈ 1825 ਤੇ ਵੀ।
ਔਰ ਹਾਂ, ਦੁਬਾਰਾ ਕਰਾਈ ਜੀ ਇਹ ਵੀ। ਹਾਂਜੀ, ਫੇਰ 1825 ਵੋਟਾਂ ਤੇ
ਹੁਣ ਤਾਂ ਯਕੀਨ ਹੋ ਗਿਆ ਹੋਣਾ।
ਤੇ ਉਹਨਾਂ ਨੇ 1825 ਵੋਟਾਂ ਤੇ ਜਿੱਤੇ ਜੀ।
ਬਹੁਤ ਮੁਬਾਰਕਾਂ, ਬਹੁਤ। ਉਧਰ ਤਾਂ ਛੱਡ ਦਿਓ ਜੀ ਮਾਈਕ। ਬੋਲੋ ਬੋਲੋ, ਕੋਈ ਨਹੀਂ, ਭਗਾ ਕੇ ਮਾਰੋ ਜੀ ਮਾਈਕ ਤਾਂ। ਹਾਂ, ਆਪ ਹੀ ਦੇਈ ਜਾਣਗੇ, ਉਹਨਾਂ ਦਾ ਕੰਟਰੋਲ ਮਾਈਕ ਦਾ ਕਰ ਦਿਓ ਬਸ। ਦੇ ਦਿਓ ਮਾਈਕ, ਦੇ ਦਿਓ ਮਾਈਕ, ਕੋਈ ਨਹੀਂ, ਬੋਲ ਲੈਣ ਦਿਓ, ਕੋਈ ਗੱਲ ਨਹੀਂ, ਅੱਜ ਇਹਨਾਂ ਦਾ ਪ੍ਰੋਗਰਾਮ ਹੈ। ਸੱਭਿਅਕ ਤਰੀਕੇ ਜੇ ਨਾਲ ਹੀ ਦੇ ਰਹੇ ਹੋ ਹਜੇ ਵੀ। ਹਾਂ, ਆ ਦੇਖੋ ਨਾ, ਬੰਦ ਹੋ ਗਿਆ। ਕੋਈ ਗੱਲ ਨਹੀਂ, ਇੱਕ ਮਿੰਟ, ਕੋਈ ਇੱਕ ਮਿੰਟ, ਕੋਈ ਨਹੀਂ, ਕੋਈ ਨਹੀਂ, ਦੱਸ ਯਾਰ, ਚਲਾ ਦਿਓ ਨਾ ਮਾਈਕ।
ਹੈਲੋ।
ਹਾਂ।
ਸਰ, 26 ਵੋਟਾਂ ਤੋਂ ਸਰਪੰਚੀ ਹਾਰ ਗਈ ਸੀ ਇੱਕ ਸਾਲ ਬਾਅਦ। ਉਸ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਜਿੱਤੀ ਆ 167 ਦੇ ਨਾਲ।
सर, 26 वोट से सरपंच हार गए थे, 126 वोट से अभी जीत गए।
ਹੈਲੋ ਮਾਨ ਸਾਹਿਬ, ਸਤਿ ਸ੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ ਜੀ।
ਮਾਨ ਸਾਹਿਬ, 40 ਸਾਲ ਤੋਂ ਸਾਡੇ ਪਿੰਡ ਸਰਪੰਚ ਬਣਿਆ ਆਂਦਾ ਸੀ, ਕਿਸੇ ਨੂੰ ਅੱਗੇ ਨਹੀਂ ਹੋਣ ਦਿੰਦਾ। ਜੇ ਕੋਈ ਹਾਰ ਜਾਂਦਾ ਸੀ, ਪਿੰਡ ਹੀ ਛੱਡ ਕੇ ਚਲ ਜਾਂਦਾ ਸੀ। ਮੈਂ ਉਹਦੇ ਕੋਲ ਜਿੱਤ ਕੇ ਆਈ ਹਾਂ 180 ਵੋਟਾਂ ਤੇ।
ਆਏ ਝਾੜੂ ਦੇ ਚੋਣ ਨਿਸ਼ਾਨ ਤੋਂ। ਬਹੁਤ ਬਹੁਤ।
ਹਾਂਜੀ ਸਰ, ਤੁਹਾਡੇ ਗੋਦਲੇ ਪਿੰਡ ਚੰਨਣਵਾਲ ਤੋਂ ਜੀ। ਚੰਨਣਵਾਲ ਤੇ ਰਾਇਸਰ ਦੋ ਪਿੰਡ ਸੀਗੇ ਜੀ ਬਲਾਕ ਸਮਿਤੀ 'ਚ। ਚੰਨਣਵਾਲ ਕਾਂਗਰਸ ਦਾ ਸਰਪੰਚ ਆ, ਰਾਇਸਰ ਪਟਿਆਲੇ 'ਚ ਅਕਾਲੀ ਦਲ ਦਾ ਸਰਪੰਚ ਆ। ਮੌਜੂਦਾ ਸਰਪੰਚ ਨੇ ਦੋਨਾਂ ਨੂੰ ਹਰਾ ਕੇ 260 ਵੋਟਾਂ ਤੇ ਜਿੱਤੇ ਆ ਜੀ।
ਵਾਹ ਜੀ ਵਾਹ, ਧੰਨਵਾਦ, ਧੰਨਵਾਦ। ਬਸ ਇਹਦਾ ਮਤਲਬ ਪਤਾ ਲੱਗ ਗਿਆ ਕਿ ਬਹੁਤ ਕਠਿਨ ਪਰਿਸਥਿਤੀਆਂ ਦੇ ਵਿੱਚੋਂ ਤੁਸੀਂ ਆਏ ਹੋ। ਤੁਹਾਨੂੰ ਬਹੁਤ ਬਹੁਤ, ਕੋਈ ਗੱਲ, ਮੈਨੂੰ ਮਿਲ ਕੇ ਜਾਇਓ, ਮੈਂ ਜਾਣਦਾ ਸਾਰੇ ਪਿੰਡਾਂ ਵਾਲਿਆਂ ਨੂੰ। ਬਹੁਤ ਤੁਹਾਡਾ ਧੰਨਵਾਦ।
ਤੇ ਮੈਂ ਤੁਹਾਨੂੰ ਕਹੀ ਜਾਂਦਾ, ਆ ਜਿਹੜੇ ਤੁਸੀਂ ਹੱਥ ਚੱਕੀ ਜਾਂਦੇ ਹੋ, ਆ ਜਿਹੜਾ ਬੋਲਣਾ ਸਿੱਖੀ ਜਾਂਦੇ ਹੋ, ਮੈਂ ਪੰਜਾਬ ਦੀ ਵਿਧਾਨ ਸਭਾ 'ਚ ਦੇਖੀ ਜਾਂਦਾ ਵੀ ਇਹੀ ਹੋਣਗੇ ਹੁਣ ਗਾਹਾਂ, ਕਿਉਂਕਿ ਲੋਕਾਂ ਦੇ ਹੱਕਾਂ ਲਈ ਆਵਾਜ਼ ਉਠਾਉਣੀ ਔਰ ਜਿੱਤ ਕੇ ਆਉਣਾ ਬਹੁਤ ਵੱਡੀ ਗੱਲ ਹੈ ਜੀ। ਅੱਜ ਦਾ ਜ਼ਮਾਨਾ ਇਹ ਹੈ, ਲੋਕ ਪਰਿਵਾਰ 'ਚ ਆਪਣੇ ਆਪਣੇ ਬਜ਼ੁਰਗ ਨੂੰ ਮੈਂਬਰ ਨਹੀਂ ਚੁਣਦੇ, ਪਰਿਵਾਰ ਦੀਆਂ ਵੋਟਾਂ ਉਹਨੂੰ ਨਹੀਂ ਪੈਂਦੀਆਂ, ਲਾਣੇਦਾਰ ਨੂੰ ਨਹੀਂ ਚੁਣਦੇ ਲੋਕ। ਤੇ ਤੁਸੀਂ ਤਾਂ ਇੰਨੇ ਇੰਨੇ ਲੋਕਾਂ ਤੋਂ ਜਿੱਤ ਕੇ ਆਏ ਹੋ, ਬਹੁਤ ਵੱਡੀ ਗੱਲ ਹੈ। ਡੈਮੋਕ੍ਰੇਸੀ ਦੇ ਵਿੱਚ ਐਡੀਆਂ ਵੱਡੀਆਂ ਗੱਲਾਂ ਤੁਸੀਂ ਕਰ ਬੈਠੇ ਹੋ ਔਰ ਤੁਹਾਨੂੰ ਵਧਾਈਆਂ ਕਿ ਤੁਸੀਂ ਝਾੜੂ ਦੇ ਚੋਣ ਨਿਸ਼ਾਨ ਤੇ ਜਿੱਤੇ ਹੋ। ਜਿਸ ਦਿਨ, ਇੱਕ ਗੱਲ ਮੇਰੀ ਸੁਣ ਲਿਓ ਧਿਆਨ ਨਾਲ, ਜਦੋਂ ਝਾੜੂ ਦਾ ਚੋਣ ਨਿਸ਼ਾਨ ਰਜਿਸਟਰ ਕਰਾਉਣ ਗਏ ਸੀ, ਤੁਹਾਡੇ ਚ ਕੋਈ ਗਿਆ ਸੀ? ਜਦੋਂ ਅਰਵਿੰਦ ਕੇਜਰੀਵਾਲ ਸਾਹਿਬ ਐਡਾ ਕਾਗਜ਼ਾਂ ਦਾ ਥੱਬਾ ਲੈ ਕੇ ਗਏ ਸੀ ਇਲੈਕਸ਼ਨ ਕਮਿਸ਼ਨ 'ਚ ਕਿ ਸਾਨੂੰ ਝਾੜੂ ਚੋਣ ਨਿਸ਼ਾਨ ਦੇ ਦਿੱਤਾ ਜਾਵੇ, ਆਪਣੇ ਚੋਂ ਕੋਈ ਗਿਆ ਸੀ ਜੀ? ਮੈਂ ਵੀ ਨਹੀਂ ਗਿਆ ਸੀ, ਮੈਂ ਵੀ ਨਹੀਂ ਗਿਆ ਸੀ। ਜਿੱਦੇ ਆਮ ਆਦਮੀ ਪਾਰਟੀ ਨਾਮ ਦੀ ਪਾਰਟੀ ਰਜਿਸਟਰ ਕਰਾਉਣ ਗਏ ਸੀ, ਐਡਾ ਵੱਡਾ ਥੱਬਾ ਲੈ ਕੇ ਗਏ ਸੀ, ਆਪਣੇ ਚੋਂ ਕੋਈ ਗਿਆ ਸੀ? ਕੋਈ ਨਹੀਂ ਗਿਆ ਸੀ। ਤੇ ਉਹਨਾਂ ਨੇ ਪਾਰਟੀ ਤੇ ਚੋਣ ਨਿਸ਼ਾਨ ਆਪਾਂ ਨੂੰ ਦਿੱਤਾ, ਆ ਚੱਕੋ, ਜਿੱਤ ਲਓ।